ਜੇਕਰ ਅਸੀਂ ਜਿੱਦੇ ਅਸੀਂ ਸਬ ਡਿਵੀਜ਼ਨ ਖੁਲ੍ਹਾਈ ਸੀ, ਇਹਨਾਂ ਨੇ ਉਸ ਦਿਨ ਵੀ ਕਾਲੇ ਝੰਡੇ ਚੜ੍ਹਾਏ ਸੀ। ਜਿਹੜੀ ਸਾਡਾ ਅਸੀਂ ਕਾਲਿਆਂ ਹੀ ਧੱਕੇ ਖਾਂਦੇ ਫਿਰਦੇ ਸੀ, ਸਾਰੇ ਅਫਸਰ ਲਿਆ ਕੇ ਅਸੀਂ ਇੱਥੇ ਪਿੰਡ 'ਚ ਬਿਠਾਏ ਆ ਤੇ ਲੋਕਾਂ ਨੇ ਤਾਰਾਂ ਖਾਤਰ, ਖੰਭਿਆਂ ਖਾਤਰ ਧਰਨੇ ਮਾਰੇ ਆ। ਤੇ ਅਸੀਂ ਜਿਹੜੇ ਇਹਨਾਂ ਦੇ ਵਿੱਚ ਖੜੇ ਆ, ਉਹ ਵੀ ਸਾਥੋਂ ਫੋਨ ਕਰਾ ਕਰਾ ਖੰਭੇ ਚੁਕਾ ਕੇ ਲਗਾਏ ਆ, ਤਾਰਾਂ ਲਗਾਏ ਆ, ਮੋਟਰਾਂ ਲਵਾਈਆਂ ਕੁੰਡੀਆਂ ਤੋਂ ਹੱਥੋਂ। ਹੁਣ ਵੀ ਆਉਂਦੇ ਸਾਡੇ ਕੋਲੇ, ਸਾਡਾ ਟਰਾਂਸਫਾਰਮਰ ਮੱਚ ਗਿਆ, ਅਸੀਂ ਕੁੰਡੀ ਲਾਉਣੀ ਹੈ ਤੇ ਅਸੀਂ ਸ਼ਰੇਆਮ ਲਵਾ ਕੇ ਇਹਨਾਂ ਦੀਆਂ ਫਸਲਾਂ ਵਿਕਵਾਈਆਂ, ਪਰ ਅਸੀਂ ਉਹਨਾਂ ਗੱਲਾਂ 'ਚ ਜਾਣਾ ਨਹੀਂ ਚਾਹੁੰਦੇ। ਉਸ ਤੋਂ ਬਾਅਦ ਜਿੱਦਾਂ ਕਦੇ 69 ਦਾ ਬਿਜਲੀ ਘਰ ਬਣਿਆ ਸੀ, ਇੱਥੇ ਐਮਪੀ, ਐਮਐਲਏ ਆਪਦੇ ਆਪ ਨੂੰ ਲੌਢੀ ਖਾਂ ਕਹਾਉਣ ਵਾਲੇ ਰਹਿ ਗਏ। ਕਿਸੇ ਤੋਂ ਸਬ ਦੀ ਗ੍ਰਿਡ ਦੀ ਇੱਟ ਨਹੀਂ ਲਵਾਈ ਗਈ। 6 ਕਰੋੜ ਦਾ ਪ੍ਰੋਜੈਕਟ ਹੈ ਤੇ ਅਗਲੇ 2 ਮਹੀਨੇ 'ਚ ਤਿਆਰ ਹੋ ਕੇ ਪਿੰਡ ਦੇ ਹਵਾਲੇ ਕਰ ਦਿਆਂਗੇ। ਉਸ ਤੋਂ ਬਾਅਦ 22 ਖਾਲਾਂ ਦੀਆਂ ਪਾਈਪਲਾਈਨਾਂ, ਮੋਘਿਆਂ ਦੀਆਂ ਪਾਈਪਲਾਈਨਾਂ, ਕੱਲਾ ਕੱਲਾ ਲੇਬਰ ਦੀ ਅੱਜ ਕੱਲ੍ਹ ਦਿੱਕਤ ਹੈ, ਕੱਲਾ ਕੱਲਾ ਬੰਦਾ ਜਾ ਕੇ ਪਾਣੀ ਲਾਉਂਦਾ, ਜਿੱਥੇ ਚਾਰ ਚਾਰ ਬੰਦੇ ਲਾਉਂਦੇ ਸੀ। ਉਸ ਤੋਂ ਬਾਅਦ ਜਿਹੜਾ ਇਹਨਾਂ ਦੇ ਵਿੱਚ ਫਿਰਦੇ ਝੰਡੇ ਚੱਕੀ, ਇਹਨਾਂ ਨੇ ਕਟਰ ਤੋਂ ਲੈ ਕੇ ਟਰੈਕਟਰਾਂ ਤੱਕ ਸਬਸਿਡੀਆਂ ਲਈਆਂ, ਕਟਰ ਤੋਂ ਲੈ ਕੇ ਟਰੈਕਟਰਾਂ ਤੱਕ। ਟੋਕੀ ਚਾਰ ਸਹਾਇਤਾ ਕਰਕੇ ਮੂੰਗੀ ਦਾ ਬੀਜ ਨਹੀਂ ਆਇਆ। ਇਹ ਵੱਡੇ ਲੈਂਡਲਾਰਡ 5 ਕਿਲੋ ਮੂੰਗੀ ਦੇ ਬੀਜ ਖਾਤਰ ਧਰਨੇ ਲਾਉਂਦੇ ਸੀ। ਜੇ ਕਿਸੇ ਨੂੰ ਲੋੜ ਆ, ਮੈਨੂੰ ਦੱਸੋ, ਮੈਂ ਦਵਾਉਣਾ ਬੀਜ। ਹੁਣ ਦੇਖੋ, ਉਸ ਤੋਂ ਬਾਅਦ ਦੋ ਵਾਟਰ ਵਰਕਸ ਦੀਆਂ ਡੱਕੀਆਂ, 28 ਦਿਨ ਪਾਣੀ ਬੰਦ ਰਹਿ ਗਿਆ, ਪਿੰਡ ਨੂੰ ਪਤਾ ਨਹੀਂ ਲੱਗਿਆ ਵੀ ਪਾਣੀ ਬੰਦ ਸੀ। ਅੱਗੇ ਇੱਕ ਹਫ਼ਤਾ ਪਾਣੀ ਨਹੀਂ ਆਉਂਦਾ ਸੀ ਤਾਂ ਲੋਕ ਟੈਂਕਰ ਲਈ ਫਿਰਦੇ ਸੀ। ਅਸੀਂ ਚੌਧਰੀ ਰਣਜੀਤ ਸਿੰਘ ਵੱਲੋਂ ਅਸ਼ੋਕ ਤੰਵਰ ਜੀ ਦਾ ਔਰ ਬਲਕੌਰ ਸਿੰਘ ਜੀ ਦਾ ਸਾਡੇ ਪਿੰਡ ਆਉਣ ਤੇ ਜੀ ਆਇਆਂ ਕਹਿੰਦੇ ਆ, ਧੰਨਵਾਦ ਕਰਦੇ ਆ। ਸਾਡੀ ਇੱਕ ਇੱਕ ਵੋਟ, ਪੂਰੀ ਸੁਭਾਸ਼ ਜਿੰਦਲ ਦੀ ਟੀਮ ਦੀ ਵੋਟ ਅਸ਼ੋਕ ਤੰਵਰ ਜੀ ਨੂੰ ਪਊਗੀ, ਬਲਕੌਰ ਸਿੰਘ ਦੇ ਨਾਲ ਖੜੂਗੀ। ਸਾਨੂੰ ਨਾ ਕਿਸੇ ਦਾ ਅੱਜ ਡਰ ਹੈ, ਨਾ ਸਾਨੂੰ ਕਿਸੇ ਦਾ ਕੱਲ੍ਹ ਡਰ ਹੈ। ਉਸ ਤੋਂ ਬਾਅਦ ਜੇ ਜਿਵੇਂ ਇਹ ਦੇਖਣਾ ਚਾਹੁੰਦੇ ਆ, ਅਸੀਂ ਜ਼ਿਆਦਾ ਲੜਾਈਆਂ ਜਾਂ ਵਿਵਾਦ ਨਹੀਂ ਰੱਖਦੇ, ਪਰ ਫੇਰ ਵੀ ਅੱਜ ਚੈਲੰਜ ਹੈ ਵੀ ਜਿਹੜਾ ਰਾਹ ਇਹ ਪੈਣਾ ਚਾਹੁੰਦੇ ਆ, ਉਹ ਸਾਨੂੰ ਦੱਸ ਦੇਣ, ਅਸੀਂ ਉਹ ਵੀ ਤਿਆਰ ਹਾਂ। ਪਰ ਲੋਕਾਂ ਦੇ ਮੁੰਡੇ ਨਾ ਮਰਵਾਓ, ਲੋਕਾਂ ਦੇ ਮੁੰਡੇ ਨਾ ਮਰਵਾਓ। ਇਹ ਜਿਹੜੇ ਮੇਰੇ ਵੀਰ ਇਹਨਾਂ ਦੀਆਂ ਚੱਕਾਂ ਚ ਆ ਰਹੇ ਆ, ਮੈਂ ਇਹਨਾਂ ਨੂੰ ਵੀ ਬੇਨਤੀ ਕਰਦਾ ਵੀ ਡੱਬੂ ਕੰਧ ਲਾ ਕੇ, ਅੱਗ ਲਾ ਕੇ ਡੱਬੂ ਕੁੱਤਾ ਕੰਧ ਤੇ ਹੋ ਜਾਂਦਾ ਹੈ, ਹੋਰ ਮਰ ਜਾਂਦੇ ਆ। ਸੋ ਮੈਂ ਕਹਿਣਾ, ਦੇਖੋ ਜੇ ਕਿਸਾਨਾਂ ਨਾਲ ਕਿਤੇ ਧੱਕਾ ਹੋਊਗਾ, ਅਸੀਂ ਬੋਲਾਂਗੇ। ਜਿੱਥੇ ਬਾਸਾਂ ਹੋਣਗੀਆਂ, ਅਸੀਂ ਬਾਸਾਂ ਬਰਾਬਰ ਦਿੱਤੀਆਂ। ਮੇਰੇ ਘਰ ਦੇ ਵਿੱਚੋਂ 15,000 ਰੁਪਇਆ ਕਿਸਾਨ ਅੰਦੋਲਨ ਚ ਬਾਸ ਗਈ ਹੈ ਤੇ ਇਹਨਾਂ ਨੇ ਗੱਟੇ ਲਾਹ ਲਾਹ ਵੇਚੇ ਹੈ। ਇਹਨਾਂ ਨੇ ਚੌਲਾਂ ਦੇ ਗੱਟੇ ਲਾਹ ਲਾਹ ਵੇਚੇ ਟਰੱਕਾਂ ਚੋਂ।
ਅਸੀਂ ਪੱਲੇ ਲਾਏ, ਅਸੀਂ ਪੱਲੇ ਲਾਏ, ਅਸੀਂ ਪੱਲੇ ਲਾਏ ਆ। ਉਸ ਤੋਂ ਬਾਅਦ ਜਿੱਥੇ ਕਿਤੇ ਲੋੜ ਹੋਈ, ਮੇਰਾ 75 ਸਾਲ ਦਾ ਬਾਪੂ ਹੈ, 75 ਸਾਲ ਦਾ ਮੇਰਾ ਬਾਪੂ ਹੈ, 10 ਦਿਨ ਦਿੱਲੀ ਮੱਛਰ ਖਾਈ ਗਿਆ ਉਹਨੂੰ। ਅਸੀਂ ਕਿਸਾਨ ਆ, ਇਹਨਾਂ ਚੋਂ ਕੋਈ ਖੇਤ ਨਹੀਂ ਗਿਆ ਹੋਣਾ। ਮੈਂ ਹੁਣ ਤੱਕ 50 ਕਿੱਲਿਆਂ ਦੀ ਖੇਤੀ ਕਰਦਾ, ਨਾਲੇ ਲੋਕਾਂ 'ਚ ਰਹਿੰਦਾ, ਇੱਕ ਪਾਣੀ ਦੇ ਨਾਲ। ਤੇ ਇਹਨਾਂ ਕਿਸਾਨ, ਜਿੰਨੀ ਇਹਨਾਂ ਕਿਸਾਨਾਂ ਦੇ ਪੈਲੀ ਹੁੰਦੀ ਹੈ ਨਾ, ਓਨੀ ਤਾਂ ਅਸੀਂ ਤੂੜੀ ਵੇਚ ਦਿੰਦੇ ਆ ਪਿੰਡ ਵਾਲਿਓ। ਪਰ ਅਸੀਂ ਕੋਈ ਉਹਨਾਂ ਗੱਲਾਂ 'ਚ ਜ਼ਿਆਦਾ ਨਹੀਂ ਪੈਣਾ ਚਾਹੁੰਦੇ। ਅਸੀਂ ਪਿਛਲੀ ਵਾਰੀ ਵੀ, ਹੁਣ ਗੱਲ ਮੁੱਦੇ ਦੇ ਕਰਕੇ, ਆਉਣ ਵਾਲੀ 25 ਤਰੀਕ ਨੂੰ ਤੁਸੀਂ ਆਪਦੀ ਇੱਕ ਇੱਕ ਵੋਟ ਅਸ਼ੋਕ ਤੰਵਰ ਜੀ ਨੂੰ ਪਾ ਦਿਓ। ਉਸ ਤੋਂ ਬਾਅਦ ਜਿਹੜੇ ਕੰਮ ਤੁਸੀਂ ਲੈਣੇ ਆ, ਉਸ ਤੋਂ ਬਾਅਦ ਜਿਹੜੇ ਕੰਮ ਲੈਣੇ ਆ, ਆ ਖੜੇ ਆ ਅਸੀਂ। ਕਿਸੇ ਦਾ ਕੰਮ ਹੋਇਆ ਸਾਡੇ ਕੋਲੇ ਆ ਜਾ, ਪਿਓ ਦੇ ਪੁੱਤ ਨਹੀਂ। ਕਦੇ ਜਿਹੜੇ ਕੰਮ ਨੂੰ ਹੋ ਜਗੇ ਤੇ ਉਹ ਹੋਵੇ ਨਾ, ਤੇ ਅਸੀਂ ਮੁੜ ਆਏ ਕੇ। ਇਹ ਸਾਨੂੰ ਅਸ਼ੋਕ ਤੰਵਰ ਦੀ ਬਾਂਹ ਫੜ ਕੇ ਕਰਾਉਣਾ ਪਿਆ ਕੰਮ। ਅਸੀਂ ਚੌਧਰੀ ਰਣਜੀਤ ਸਿੰਘ ਦੀ ਬਾਂਹ ਫੜਨ ਦੀ ਹਿੰਮਤ ਰੱਖਦੇ ਆ। ਔਰ ਜਿੰਨਾ ਮਗਰ ਇਹ ਫਿਰਦੇ ਨੇ, ਉਹਨਾਂ ਜਿਨ੍ਹਾਂ ਦੀ ਬੁਲਾਉਣ ਦੀ ਹਿੰਮਤ ਹੈ ਨਹੀਂ। ਅੱਜ ਮੈਂ ਕਹਿਣਾ ਨਹੀਂ ਚਾਹੁੰਦਾ ਵੀ ਜਿਹੜੀ ਅਸ਼ੋਕ ਤੰਵਰ ਦੇ ਬਰਾਬਰ ਮੇਰੀ ਭੈਣ ਕੁਮਾਰੀ ਸੈਲਜਾ ਇਲੈਕਸ਼ਨ ਲੜ ਰਹੀ ਹੈ, ਪਿੰਡ ਦੇ ਜਿੰਨੇ ਲੀਡਰ ਆ, ਇੱਕ ਬੰਦੇ ਨੂੰ ਛੱਡ ਕੇ ਕਿਸੇ ਕੋਲ ਉਹਦਾ ਪਰਸਨਲ ਨੰਬਰ ਹੋਵੇ, ਮੈਂ ਵੋਟ ਕਾਂਗਰਸ ਨੂੰ ਪਾ ਦੂੰਗਾ। ਪਰਸਨਲ ਨੰਬਰ ਤੇ ਕਿਸੇ ਇੱਕ ਬੰਦੇ ਕੋਲ ਹੋਵੇ, ਮੈਂ ਉਸ ਨੂੰ ਵੋਟ ਪਾ ਦੂੰਗਾ। ਦੇਖੋ, ਇਹ ਕਹਿੰਦੇ ਆ ਵੀ ਕਿਸਾਨ ਵਿਰੋਧੀ ਸਰਕਾਰ ਆ, 800 ਮਰ ਗਿਆ। ਆਉਣਾ ਜਾਣਾ ਜੱਗ ਤੇ ਆ, ਸਭ ਨੇ ਜਾਣਾ, ਗੋਲੀ ਨਾਲ ਨਹੀਂ ਮਾਰੇ, ਠੀਕ ਹੈ। ਉਸ ਤੋਂ ਬਾਅਦ ਹਰਮੰਦਰ ਸਾਹਿਬ ਦੇ ਉੱਤੇ ਉਹ ਜਿਨ੍ਹਾਂ ਨੇ ਅਟੈਕ ਕਰਤੇ, ਉਹ ਚੰਗੇ ਹੋ ਗਏ। ਉਹ ਜਿਨ੍ਹਾਂ ਨੇ ਤੁਹਾਨੂੰ ਕਰਤਾਰਪੁਰ ਦਾ ਲਾਂਘਾ ਖੋਲ੍ਹਤਾ, ਉਹ ਮਾੜੇ ਹੋ ਗਏ ਯਾਰ। ਜਿਨ੍ਹਾਂ ਨੇ ਤੁਹਾਡੇ, ਇੱਕ ਮਿੰਟ ਖੜ੍ਹ ਜਾ, ਖੜ੍ਹ ਜਾ, ਬਹੁਤ ਦਿਨਾਂ ਤੋਂ, ਬਹੁਤ ਦਿਨਾਂ ਤੋਂ। ਇੱਕ ਮਿੰਟ। ਜਿਨ੍ਹਾਂ ਨੇ 1986 ਤੋਂ ਲੈ ਕੇ ਤੇ 1996 ਤੱਕ ਉਹ ਪਾਣੀ ਲਾਉਂਦੇ, ਕੋਈ ਕਾਲਜ ਜਾਂਦੇ, ਜਵਾਕ ਮਾਰਦੇ ਚੱਕ ਚੱਕ, ਉਹ ਚੰਗੇ ਹੋ ਗਏ। ਤੇ ਜਿਹਨੇ ਤੁਹਾਨੂੰ ਓਏ ਤੱਕ ਨਹੀਂ ਕਿਹਾ, ਉਹ ਮਾੜੇ ਹੋ ਗਏ। ਜਿਹੜੇ ਨੇ ਤੁਹਾਨੂੰ ਓਏ ਤੱਕ ਨਹੀਂ ਕਿਹਾ, ਉਹ ਮਾੜੇ ਹੋ ਗਏ। ਤੁਸੀਂ ਉਸ ਤੋਂ ਹੋਰ ਦੇਖੋ, ਹੋਰ ਦੇਖੋ। ਇੱਕ ਮਿੰਟ, ਮੈਂ ਦੱਸੂਗਾ। ਇੱਕ ਹੋਰ ਸੁਣ ਲਓ ਗੱਲ, ਤੁਸੀਂ ਸਾਰੇ ਸਿੱਖ ਭਰਾ ਤੋਂ ਜ਼ਿਆਦਾ ਇੱਥੇ ਬਹੁ ਗਿਣਤੀ ਸਿੱਖਾਂ ਦੀ ਹੈ। ਮੈਂ ਇੱਕ ਬਹੁਤ ਗੱਲ ਕਰਨਾ ਚਾਹੁੰਦਾ, ਤੁਸੀਂ ਵੀ ਸੁਣ ਲਓ ਮੇਰੇ ਭਰਾਵੋ, ਤੁਸੀਂ ਸਾਡੇ ਹੋ, ਅੱਜ ਕੱਲ੍ਹ ਨੂੰ ਸਾਡੇ ਨਾਲ ਹੋ। ਮੈਂ ਤੁਹਾਨੂੰ ਦੱਸਦਾ ਕਿ 1984 ਦੇ ਵਿੱਚ ਜਦੋਂ ਅੰਮ੍ਰਿਤਸਰ ਤੇ ਅਟੈਕ ਹੋਇਆ ਸੀ, ਉਦੋਂ ਰਣਜੀਤ ਸਿੰਘ ਕੁੱਕੀ ਗਿੱਲ ਨੇ ਅਮਿਤਾ ਮਾਕਨ ਦੇ ਡੈਡੀ ਦਾ ਕਤਲ ਕਰਤਾ ਸੀ ਤੇ ਅਸੀਂ ਅਕਾਲੀਆਂ ਨੂੰ 5 ਸਾਲ ਉਹ ਪੰਜ ਵਾਰੀ ਮੁੱਖ ਮੰਤਰੀ ਬਣਾਤਾ ਤੇ ਉਹ ਉੱਥੇ ਜਾ ਕੇ ਕਹਿੰਦੇ ਬੰਦੀ ਸਿੰਘ ਛੱਡਣੇ ਨਹੀਂ। ਇੱਕ ਇਹ ਪਰਿਵਾਰ ਹੈ ਜਿਹਨੇ ਰਣਜੀਤ ਸਿੰਘ ਕੁੱਕੀ ਗਿੱਲ ਨੂੰ ਬਾਹਰ ਲਿਆ ਕੇ, ਉਹਦਾ ਵਿਆਹ ਕਰਵਾ ਕੇ, ਉਹਦਾ ਬੱਚਾ ਬੱਚਿਆਂ 'ਚ ਬੈਠਾ ਉਹ ਆਪਦਾ।